ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਤੇ ਤੇ ਇਸੇ ਦਰਮਿਆਨ ਬਠਿੰਡਾ ਦੇ ਐਸਐਸਪੀ ਦੀ ਅਗਵਾਈ ਦੇ ਵਿੱਚ ਜਿੱਥੇ ਲਗਾਤਾਰ ਹੀ ਬਠਿੰਡਾ ਪੁਲਿਸ ਜੋ ਕਿ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸ ਰਹੀ, ਤੇ ਇਸੇ ਦਰਮਿਆਨ ਬਠਿੰਡਾ ਸੀਆਈਏ ਸਟਾਫ ਦੋ ਦੀ ਟੀਮ ਦੇ ਵੱਲੋਂ ਗਸ਼ਤ ਦੇ ਦੌਰਾਨ ਮੁਖਬਰੀ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਨਜਾਇਜ਼ ਅਸਲੇ ਸਣੇ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਕੋਲੋਂ ਤਿੰਨ ਪਿਸਤੌਲਾਂ, ਬੱਤੀ ਬੋਰ ਦੀਆਂ, ਇੱਕ ਦੇਸੀ ਕੱਟਾ ਬਾਰਾਂ ਬੋਰ ਸਮੇਤ ਕਾਬੂ ਕਰਨ ਦੇ ਵਿੱਚ ਇਸ ਨੂੰ ਸਫਲਤਾ ਹਾਸਲ ਕੀਤੀ ਗਈ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਜਦ ਪੁਲਿਸ ਪਾਰਟੀ ਨੂੰ ਸ਼ੱਕ ਹੁੰਦਾ ਹੈ ਤਾਂ ਇਸੇ ਸਬੰਧ ਦੇ ਵਿੱਚ ਇਸ ਅ, ਵਿਅਕਤੀ, ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਉਰਫ ਆਕਾਸ਼ ਦੱਸਿਆ ਜਾ ਰਿਹਾ ਹੈ, ਇਸ ਨੂੰ ਫੜਿਆ ਜਾਂਦਾ ਹੈ ਤੇ ਪੁੱਛਗਿੱਛ ਕੀਤੀ ਗਈ ਹੈ, ਤਾਂ ਇਸ ਦੇ ਕਬਜ਼ੇ ਵਿੱਚੋਂ ਅਸਲਾ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ ਤੇ ਇਸ ਤੇ ਅ, ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਦੇ ਕੋਲੋਂ ਹਥਿਆਰਾਂ ਦੀ ਵੀ ਬਰਾਮਦਗੀ ਹੋਈ ਹੈ। ਦਰਅਸਲ ਇਹ ਹਰਿਆਣਾ ਦੇ ਸਿਰਸਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਤੇਈ ਸਾਲ ਹੈ। ਫਿਲਹਾਲ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਏਡੀਜੀਪੀ ਸਾਹਿਬ ਬਠਿੰਡਾ ਰੇਂਜ ਤੇ ਐਸਐਸਪੀ ਸਾਹਿਬ ਬਠਿੰਡਾ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ ਸੀਆਈਏ ਸਟਾਫ ਟੂ ਬਠਿੰਡਾ ਦੀ ਟੀਮ ਨੂੰ ਇੱਕ ਕਾਮਯਾਬੀ ਹੱਥ ਲੱਗੀ ਹੈ, ਜਿਹਦੇ ਵਿੱਚ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਇੱਕ ਦੋਸ਼ੀ ਅੰਮ੍ਰਿਤਪਾਲ ਸਿੰਘ ਉਰਫ ਆਕਾਸ਼, ਵਾਸੀ ਜਲਾਲਆਣਾ, ਥਾਣਾ ਓਢਾ, ਜ਼ਿਲ੍ਹਾ ਸਿਰਸਾ ਨੂੰ ਚਾਰ ਵੈਪਨਸ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਵਿੱਚ ਤਿੰਨ ਵੈਪਨ ਬੱਤੀ ਬੋਰ ਦੇ ਤੇ ਇੱਕ ਬਾਰਾਂ ਬੋਰ ਦਾ ਕੱਟਾ ਇਹ ਤੋਂ ਬਰਾਮਦ ਕੀਤਾ ਗਿਆ ਹੈ। ਹਜੇ ਤੱਕ ਦੀ ਤਫਤੀਸ਼ ਦੇ ਵਿੱਚ ਆਹ ਗੱਲ ਸਾਹਮਣੇ ਆਈ ਹੈ ਕਿ ਇਹਨੂੰ ਕੋਈ ਬਾਹਰਲੇ ਨੰਬਰ ਤੋਂ ਫੋਨ ਆਇਆ ਸੀ ਕਿ ਇਹਨੂੰ ਕੋਈ ਅਣਪਛਾਤਾ ਬੰਦਾ ਡਿਲੀਵਰ ਕਰਕੇ ਗਿਆ ਸੀ ਇਹ ਵੈਪਨਸ, ਤੇ ਇਹਨੇ ਬਠਿੰਡੇ ਦੇ ਵਿੱਚ ਇਹ ਵੈਪਨ ਸਪਲਾਈ ਕਰਨੇ ਸੀ ਕਿਸੇ ਬੰਦੇ ਨੂੰ, ਤੇ ਇਹਨੂੰ ਡਾਇਰੈਕਸ਼ਨਸ ਮਿਲਣ ਲੱਗੀ ਸੀ, ਤੇ ਉਦੋਂ ਸੀਆਈਏ ਸਟਾਫ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਮੁਖਬਰੀ ਹੋਈ ਤੇ ਇਹਨੂੰ ਸਮੇਤ ਵੈਪਨਸ ਗ੍ਰਿਫਤਾਰ ਕਰ ਲਿਆ ਗਿਆ।
ਸਰ, ਬੈਕਗ੍ਰਾਉਂਡ ਕੀ ਇਸ ਬੰਦੇ ਹੁਣ ਤੱਕ ਕੀ ਮੈਸੇਜ?
ਇਹ ਤੇ ਪਹਿਲਾਂ ਕੋਈ ਐਫ ਆਈ ਆਰ ਰਜਿਸਟਰ ਹੈ ਨਹੀਂ, ਆ ਲੇਬਰ ਦਾ ਕੰਮ ਹੀ ਕਰਦਾ ਹੈ ਤੇ ਹਜੇ ਸਾਡੀ ਤਫਤੀਸ਼ ਜਿਹੜੀ ਹੈ ਜਾਰੀ ਹੈ ਤੇ ਇਹਦੀ ਪੁੱਛਗਿੱਛ ਵੀ ਅਸੀਂ ਕੰਟੀਨਿਊਸ ਕਰ ਰਹੇ ਹਾਂ।
ਸਰ, ਇਹ ਕੋਰੀਅਰ ਹੈ ਜਾਂ ਸਪਲਾਇਰ?
ਏਜ ਕਿੰਨੀ ਦੱਸਿਆ, ਕਿੰਨੀ ਕੁ ਉਮਰ ਦਾ ਜੀ?
ਇਹਦੀ ਉਮਰ ਵੀਹ ਬਾਈ ਸਾਲ ਦੀ ਹੈਗੀ ਹੈ, ਤੇਈ ਸਾਲ ਦੇ ਕਰੀਬ ਇਹਦੀ ਉਮਰ ਹੈਗੀ।
ਸਰ, ਕੋਰੀਅਰ ਹੈ ਜਾਂ ਸਪਲਾਇਰ ਹੈ?
ਹਜੇ ਤੱਕ ਦੀ ਤਫਤੀਸ਼ ਮੁਤਾਬਿਕ ਇਹਨੂੰ ਕੋਈ ਵੈਪਨ ਦੇ ਸਪਲਾਈ ਕਰਕੇ ਗਿਆ ਸੀ, ਆ ਕੋਰੀਅਰ ਹੈਗਾ ਤੇ ਇਹਨੇ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੀ।
ਅਹ ਸਰ, ਜਿਸ ਤਰ੍ਹਾਂ ਤੁਸੀਂ ਲੇਬਰ ਕਿਹਾ ਹੈਗਾ ਵੀ ਕਿਸ ਤਰ੍ਹਾਂ ਕੋਈ ਸੰਪਰਕ ਆ, ਕੋਈ ਗੈਂਗ ਦੇ ਟੱਚ 'ਚ ਹੈ ਜਾਂ ਕਿਸ ਤਰ੍ਹਾਂ?
ਇਹਨੂੰ ਬਾਹਰਲੇ ਵਰਚੁਅਲ ਨੰਬਰ ਤੋਂ ਕਿਸੇ ਤੋਂ ਕਾਲ ਆਇਆ ਸੀ, ਆ ਫੇਸਬੁੱਕ ਰਾਹੀਂ ਬੰਦਿਆਂ ਦੇ ਨਾਲ ਜੁੜਿਆ ਸੀ ਜਿਹੜੇ ਮਾੜੇ ਬੰਦੇ ਹੈਗੇ, ਤੇ ਉਹਨਾਂ ਦੇ ਥਰੂ ਇਹਨੂੰ ਫਿਰ ਬਾਹਰ ਇਹਨੇ ਆਪਣਾ ਨੰਬਰ ਸ਼ੇਅਰ ਕੀਤਾ, ਇਹਨੂੰ ਬਾਹਰਲੇ ਨੰਬਰ ਤੋਂ ਫੋਨ ਆਇਆ, ਫਿਰ ਇਹਨੇ ਉਹਨਾਂ ਦੇ ਕਹਿਣ ਤੇ ਆ ਵੈਪਨ ਇੱਥੇ ਡਿਲੀਵਰ ਕਰਨ ਲਈ ਆ ਸੀ।
ਸਰ, ਲੋਕੇਸ਼ਨ ਕਿੱਥੋਂ ਜਾਂ ਕਿਸ ਤਰ੍ਹਾਂ?
ਇਹਨੂੰ ਲਾਲ ਸਿੰਘ ਬਸਤੀ, ਮਤੀਦਾਸ ਨਗਰ ਜਿਹੜਾ ਏਰੀਆ ਹੈ, ਉੱਥੋਂ ਅਸੀਂ ਅਰੈਸਟ ਕੀਤਾ ਸੀ।
ਹੋਰ ਸਰ ਦੇ ਨਾਲ ਬੰਦੇ ਹੁਣ ਤੱਕ?
ਆ ਇਕੱਲਾ ਹੀ ਆਇਆ ਸੀ ਆਪਣੇ ਪਿੰਡ ਤੋਂ ਇੱਥੇ ਤੇ ਅਸੀਂ ਹੁਣ ਪਛਾਣ ਕਰਨ ਦੀ ਕੋਸ਼ਿਸ਼ ਕਰਨ ਦੇ ਹਾਂ ਜਿਹੜੇ ਬੰਦੇ ਨੇ ਇਹਨੂੰ ਵੈਪਨ ਸਪਲਾਈ ਕੀਤੇ ਤੇ ਜਿਹੜੇ ਬੰਦੇ ਨੂੰ ਇਹਨੇ ਵੈਪਨ ਇੱਥੇ ਬਠਿੰਡੇ ਦੇ ਵਿੱਚ ਡਿਲੀਵਰ ਕਰਨੇ ਸੀ, ਉਹ ਅਸੀਂ ਹੁਣ ਇਨਵੈਸਟੀਗੇਟ ਕਰਨ ਦੇ ਹਾਂ। ਉਹ ਨੰਬਰ ਵੀ ਅਸੀਂ ਰਿਜ਼ੋਲਵ ਕਰਾਉਣ ਦੀ ਕੋਸ਼ਿਸ਼ ਕਰਨ ਦੇ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਇਹਦੇ ਵਿੱਚ ਅਰੈਸਟ ਕਰਾਂਗੇ ਇਸ ਮੁਕੱਦਮੇ ਵਿੱਚ।
ਵੈਪਨ ਕਿਹੜੇ ਨੇ, ਕੰਟਰੀ ਮੇਡ ਨੇ ਜਾਂ ਸਰ
ਵੈਪਨ ਕੰਟਰੀ ਮੇਡ ਹੀ ਨੇ ਲੋਕਲ, ਤਿੰਨ ਬੱਤੀ ਬੋਰ ਹੈ ਤੇ ਇੱਕ ਦੇਸੀ ਕੱਟਾ ਹੈ ਬਾਰਾਂ।
ਸਰ
ਸਰ ਲੈ ਕੇ ਕਿੱਥੋਂ ਲੈ ਕੇ ਕਿੱਥੋਂ?
ਉਹ ਇਹਨੂੰ ਹੀ ਕੋਈ ਬੰਦਾ ਦੇ ਕੇ ਗਿਆ ਸੀ, ਅਣਪਛਾਤਾ ਬੰਦਾ। ਇਹਦੇ ਦੱਸਣ ਮੁਤਾਬਿਕ ਉਹਦੀ ਸ਼ਕਲ ਇਹਨੂੰ ਕਲੀਅਰ ਨਹੀਂ ਹੈ ਤੇ ਇਹਨੂੰ ਇੱਥੇ ਬਠਿੰਡੇ ਡਿਲੀਵਰ ਕਰਨ ਲਈ ਕਿਹਾ ਗਿਆ ਸੀ ਫੋਨ ਤੇ।
ਸਰ ਇਹ ਮੱਦੀ ਦਾਸ ਚ ਰੁਕਿਆ ਹੋਇਆ ਸੀ ਜਾਂ ਡਿਲੀਵਰ ਕਰਨਾ ਹੈ?
ਆ ਡਿਲੀਵਰ ਕਰਨ ਹੀ ਆਇਆ ਸੀ ਇੱਥੇ।
ਅੱਛਾ।
ਕਿੰਨੇ ਪੈਸੇ?
ਉਹ ਪੈਸੇ ਇਹਦੇ ਅਕਾਊਂਟ 'ਚ ਟ੍ਰਾਂਸਫਰ ਹੋਣੇ ਸੀ, ਹਜੇ ਇਹਨੂੰ ਕੋਈ ਪੈਸੇ ਮਿਲੇ ਨਹੀਂ। ਇਹਨੂੰ ਪੈਸਿਆਂ ਦੇ ਨਾਲ ਇਹਦੀ ਗੱਲ ਹੋਈ ਸੀ, ਪਰ ਉਹ ਡਿਲੀਵਰੀ ਤੋਂ ਬਾਅਦ ਉਹ ਗੱਲ।
ਇਹ ਲਾਲਚ, ਪੈਸੇ ਲਾਲਚ ਕੀਤਾ ਮਤਲਬ?
ਹਾਂਜੀ, ਇਹਨੇ ਪੈਸਿਆਂ ਦੇ ਨਾਲ ਕੰਮ।
ਇਹ ਇਹਨੂੰ ਪਤਾ ਹੀ ਸਰ ਵੀ ਇਹ ਅਸਲੇ ਆਏਗਾ ਜਾਂ ਕੀ?
ਵੈਪਨ ਹੈਗਾ ਆਏ ਤਾਂ ਇਹਨੂੰ ਪਤਾ ਹੀ ਸੀ। ਵੈਪਨ ਆਪਣੀ ਕਿੱਟ 'ਚ ਪਾ ਕੇ ਆ ਲੈ ਕੇ ਆਇਆ ਚੈੱਕ ਕਰਕੇ। ਜਿਹੜੇ ਵੈਪਨ ਹੈਗੇ ਇਹਨੇ ਕਿੱਟ 'ਚ ਪਾਏ ਸੀ, ਬੈਗ ਇਹਨੇ ਟੰਗਿਆ ਹੋਇਆ ਸੀ, ਉਹਦੇ ਵਿੱਚ ਵੈਪਨ ਸੀਗੇ, ਇਹਨੂੰ ਪਤਾ ਹੈ।
ਖੁੱਲੇ ਹੋਏ ਸੀ?
ਇਹ ਸਰ ਰਹਿਣਾ
ਹਾਂਜੀ, ਆ ਹਰਿਆਣੇ ਦਾ।
ਕਾਰਤੂਸ ਵਗੈਰਾ?
ਨਹੀਂ, ਇਹ ਤਾਂ ਕੋਈ ਲਾਈਵ ਰਾਉਂਡਸ ਨਹੀਂ
ਤੇ ਗੱਡੀ ਵਗੈਰਾ ਤੇ ਆਇਆ ਸੀ ਜਾਂ
ਆ। ਕਹਿੰਦਾ ਇਹ ਕੋਈ ਗੱਡੀ ਇਹਨੇ ਲਿਫਟ ਲੈ ਕੇ ਇੱਥੇ ਪਹੁੰਚਿਆ ਸੀ, ਕਿਸੇ ਗੱਡੀ ਤੋਂ ਲਿਫਟ ਲੈ ਕੇ ਆਇਆ ਲੈ ਕੇ ਆਇਆ ਸੀ। ਕਿਰਾਏ ਤੇ, ਮਤਲਬ ਕਿਰਾਇਆ ਦੇ ਕੇ ਲਿਫਟ ਲੈ ਕੇ ਆਇਆ। ਨਹੀਂ, ਆ ਲੇਬਰ ਦਾ ਕੰਮ ਕਰਦਾ ਹੈ ਇਸ ਸਾਲ ਦੀ।